ਦੋਸਤੋ, ਟੋਰਾਂਟੋ ਕੈਨੇਡਾ ਦੇ ਵਿੱਚ ਇੱਕ ਰੇਡੀਓ ਚਲਾਉਂਦਾ ਹੈ ਜੋਤੀ ਮਾਨ। ਰੇਡੀਓ ਸਟੇਸ਼ਨ ਦਾ ਨਾਮ ਇਹਦਾ ਹੈਗਾ ਆ ਫਤਿਹ ਮੀਡੀਆ 5। ਇਹ ਬੰਦਾ ਭਾਜਪਾ ਦਾ ਚੱਪਲ ਚਾਟਿਆ, ਬਾਦਲਾਂ ਦਾ ਵੀ ਚੱਪਲ ਚਾਟਿਆ ਹੈ ਤੇ ਭਾਜਪਾ 'ਚ ਖਾਸ ਕਰਕੇ ਮਨਜਿੰਦਰ ਸਿੰਘ ਸਿਰਸੇ ਦਾ ਇਹ ਕਰਿੰਦਾ ਕਹਿ ਲਈਏ, ਚੱਪਲ ਚੱਟ ਕਹਿ ਲਈਏ। ਤੇ ਇਹਦੀ ਸਪੋਰਟ ਦੇ ਵਿੱਚ ਇਹ ਆਪਣਾ ਰੇਡੀਓ ਸੰਭਾਲ ਕੇ ਆਪਣੇ ਬਾਪੂ ਨੂੰ, ਕਿਉਂਕਿ ਇਹ ਸਿਰਸਾ ਚੋਣ ਲੜ ਰਿਹਾ 2025 ਵਿਧਾਨ ਸਭਾ ਚੋਣ ਦਿੱਲੀ ਦੀ ਰਜੌਰੀ ਗਾਰਡਨ ਸੀਟ ਤੋਂ, ਤੇ ਉਹਦੀ ਇਹ ਸਪੋਰਟ ਦੇ ਵਿੱਚ ਉੱਥੇ ਗਿਆ ਹੋਇਆ ਤੇ ਉਹਦੇ ਹੱਕ ਦੇ ਵਿੱਚ ਇਹ ਵੀਡੀਓ ਵੀ ਪਾਉਂਦਾ। ਮੈਂ ਵੀਡੀਓ ਚਲਾਉਣਾ ਆ ਤੇ ਫਿਰ ਗੱਲਬਾਤ ਮੈਂ ਕਰਦਾ ਆ। ਇਹ ਇਹਨਾਂ ਦੇ ਯਾਨੀ ਐਡੇ ਘਟੀਆ ਬੰਦੇ, ਆਪ ਇਹ ਕੈਨੇਡਾ ਰਹਿੰਦੇ ਨੇ ਤੇ ਉੱਥੇ ਜਾ ਕੇ ਇਹ ਚੋਰਾਂ ਦੇ, ਲੋਕਾਂ ਨੂੰ ਲੁੱਟਣ ਵਾਲਿਆਂ ਦੇ, ਪ੍ਰਾਪਰਟੀਆਂ ਹੜੱਪਣ ਵਾਲਿਆਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਕੇ ਤੇ ਗੁੰਮਰਾਹ ਕਰਦੇ ਨੇ ਉੱਥੋਂ ਦੇ ਲੋਕਾਂ ਨੂੰ।
ਦਿੱਲੀ ਚੋਣਾਂ ਰਾਜੌਰੀ ਗਾਰਡਨ ਦੇ ਵਿੱਚੋਂ ਇੱਕੋ ਹੀ ਆ ਰਹੀ ਹੈ ਆਵਾਜ਼, ਸਰਦਾਰ ਮਨਜਿੰਦਰ ਸਿੰਘ ਸਿਰਸਾ, ਸਰਦਾਰ ਮਨਜਿੰਦਰ ਸਿੰਘ ਸਿਰਸਾ, ਹਰ ਆਮ ਤੇ ਖਾਸ ਦੀ ਪਸੰਦ।
ਪਸੰਦ। ਇਹ ਵੀਡੀਓ ਇਹਨੇ ਆਪ ਬਣਾਈ ਹੈ ਉਹਦੇ ਪ੍ਰਮੋਸ਼ਨ ਕਰਨ ਵਾਸਤੇ, ਸਿਰਸੇ ਦੀ ਖੁਸ਼ਾਮਦੀ ਵਾਸਤੇ।
ਮਨਜਿੰਦਰ ਸਿੰਘ ਸਿਰਸਾ ਉਹ ਸ਼ਖਸੀਅਤ ਜਿਹੜੇ ਕਿ ਨਿਡਰ, ਬਹਾਦਰ ਅਤੇ ਦਲੇਰ ਸਰਦਾਰ ਨੇ।
ਨਿਡਰ, ਬਹਾਦਰ, ਦਲੇਰ, ਮੈਂ ਦੱਸਦਾ ਸਿਰੇ ਦਾ ਠੱਗ ਬੰਦਾ ਤੇ ਡਰਪੋਕ ਬੰਦਾ, ਲੋਕਾਂ ਨੂੰ ਲੁੱਟਣ ਵਾਲਾ ਬੰਦਾ, ਲੋਕਾਂ ਦੀਆਂ ਪ੍ਰਾਪਰਟੀਆਂ ਲੁੱਟਣ ਵਾਲੇ ਬੰਦੇ ਨੇ, ਗੁਰਦੁਆਰਾ ਕਮੇਟੀਆਂ ਦੇ ਪੈਸੇ ਖਾਣ ਵਾਲੇ ਬੰਦੇ ਨੇ ਇਹ ਸਿਰਸੇ ਹੋਣੀ।
ਜਿਨ੍ਹਾਂ ਨੇ ਹਰ ਇੱਕ ਆਮ ਤੇ ਖਾਸ ਤੱਕ ਆਪਣੀ ਪਹੁੰਚ ਬਣਾਈ ਹੋਈ ਹੈ ਤੇ ਹਰ ਇੱਕ ਆਮ ਤੇ ਖਾਸ ਦੇ ਜ਼ਬਾਨੋਂ ਇੱਕੋ ਹੀ ਆਵਾਜ਼, ਇਸ ਵਾਰ ਜਿੱਤੇਗਾ ਮਨਜਿੰਦਰ ਸਿਰਸਾ ਸਰਦਾਰ।
ਕਰ ਲਿਆ, ਕਹਿੰਦੇ ਦਿੱਲੀ ਰਜੌਰੀ ਗਾਰਡਨ ਚੋਂ ਅਸੀਂ ਬੀਜੇਪੀ ਦੇ
ਆ ਕਰਕੇ ਪਹਾੜੇ ਦੇ ਟੱਟੂ ਇਕੱਠੇ ਇਹ ਤੇ 2-200 ਰੁਪਈਆ ਦੇ ਕੇ ਇਹਨਾਂ ਨੂੰ ਤੇ ਐਡ ਕਰ ਰਿਹਾ ਇਹ ਹੈ। ਹੁਣ ਇਹ ਜਿਹੜਾ ਸਿਰਸੇ ਦੀ ਜਿਹਨੂੰ ਨਿਡਰ, ਦਲੇਰ ਤੇ ਬਹਾਦਰ ਦੱਸ ਰਿਹਾ ਆ, ਪਹਿਲਾਂ ਤਾਂ ਇਹਦੇ ਪਿਓ ਦੀ ਗੱਲ ਕਰ ਲਈਏ, ਜਸਵਿੰਦਰ ਸਿੰਘ ਸਿਰਸਾ। ਇਹ ਬੰਦਾ ਆਪਣਾ ਇੱਕ ਸੱਜਣ ਹੈਗਾ ਸੀਗਾ, ਉਹ ਪੰਜਾਬੀ ਸਿੱਖ ਰਹਿ, ਉਹ ਕੀਨੀਆ ਰਿਹਾ ਸੀਗਾ। ਆਪਣੇ ਪਿਛੋਕੜ ਜਾਣੀ ਪੰਜਾਬੀ ਹੈ ਤੇ ਕੀਨੀਆ ਦੇ ਵਿੱਚ ਆਪਣੇ ਬਹੁਤ ਸਾਰੇ ਸਿੱਖ ਗਏ ਨੇ ਕੀਨੀਆ ਦੇ ਵਿੱਚ। ਤੇ ਉਹ ਬੰਦਾ, ਉਹਦਾ ਨਾਂ ਹੈਗਾ ਮੱਖਣ ਸਿੰਘ, ਤੇ ਉਹ ਬੰਦੇ ਦੀ ਇੰਨੀ ਰੈਪੂਟੇਸ਼ਨ ਹੈ ਕੀਨੀਆ ਦੇ ਵਿੱਚ ਕਿ ਉਹਨੇ ਜਿਹੜੀ ਫਰੀਡਮ ਫਾਈਟ ਸੀ ਕੀਨੀਆ ਦੀ, ਉਹ 'ਚ ਬਹੁਤ ਵੱਡਾ ਯੋਗਦਾਨ ਸੀਗਾ ਉਹਦਾ, ਕਿਉਂਕਿ ਕੀਨੀਆ ਵੀ ਫਰੰਗੀਆਂ ਦਾ ਗੁਲਾਮ ਰਿਹਾ ਆ। ਉਹਨੂੰ ਕੀਨੀਆ ਦਾ ਨੈਲਸਨ ਮੰਡੇਲਾ ਕਿਹਾ ਜਾਂਦਾ ਆ, ਮੱਖਣ ਸਿੰਘ ਨੂੰ। ਜਿਵੇਂ ਨੈਲਸਨ ਮੰਡੇਲਾ ਸਾਊਥ ਅਫਰੀਕਾ ਦਾ ਸੀ, ਉਹਨੇ ਵੀ ਫਾਈਟ ਕੀਤੀ ਸੀ ਗੋਰਿਆਂ ਦੇ ਖਿਲਾਫ। ਤੇ ਉਹਦਾ ਪਿਛੋਕੜ ਪੰਜਾਬੀ ਸੀ ਤੇ ਉਹਦੀ ਮੱਖਣ ਸਿੰਘ ਦੀ ਕੋਈ ਦਿੱਲੀ ਦੇ ਵਿੱਚ ਪ੍ਰਾਪਰਟੀ ਸੀਗੀ। ਤੇ ਮੱਖਣ ਸਿੰਘ ਦੀ ਡੈਥ ਤੋਂ ਬਾਅਦ ਇਹਦੇ ਸਿਰਸੇ ਦੇ ਬਾਪ ਨੇ ਕੀ ਕੀਤਾ, ਉਹਦੀ ਨਕਲੀ ਬਣਾ ਕੇ ਨਾ ਪਾਵਰ ਆਫ ਅਟਾਰਨੀ ਤੇ ਕਿਸੇ ਹੋਰ ਦੇ ਨਾਂ ਉਹ ਵੇਚਣ ਲੱਗਿਆ ਸੀਗਾ ਉਹਦੀ ਜਿਹੜੀ ਦਿੱਲੀ ਵਾਲੀ ਕੋਠੀ, ਠੀਕ ਹੈ। ਤੇ ਉਹ ਜਿਹੜੀ ਆਪਣੇ ਤਸਦੀਕ ਕੀਤੀ ਵੀ ਇਹ ਪਾਵਰ ਆਫ ਅਟਾਰਨੀ ਵਗੈਰਾ ਡਾਕੂਮੈਂਟ ਠੀਕ ਹੈਗੇ ਆ, ਤੇ ਉਹ ਇਹਦੇ ਬਾਪੂ ਨੇ ਕੀਤੀ ਸੀਗੀ, ਮਨਜਿੰਦਰ ਸਿੰਘ ਸਿਰਸੇ ਦੇ ਬਾਪੂ ਨੇ। ਤੇ ਉਹ ਫੜਿਆ ਗਿਆ, ਆਪਣੇ ਕੋਰਟ ਦੇ ਵਿੱਚ ਕੇਸ ਹੋਇਆ ਤੇ 2 ਸਾਲ ਦੀ ਸਜ਼ਾ ਹੋਈ ਹੋਈ ਹੈ ਇਹਨੂੰ, ਮਨਜਿੰਦਰ ਸਿਰਸੇ ਦੇ ਪਿਓ ਨੂੰ, ਠੀਕ ਹੈ, ਜਿਹਦੀਆਂ ਇਹ ਤਾਰੀਫਾਂ ਕਰ ਰਿਹਾ ਆ। ਤਾਰੀਫ ਇਹ ਚਲੋ ਸਿਰਸੇ ਦੀ ਕਰ ਰਿਹਾ, ਉਹਦੇ ਬਾਪੂ ਦਾ ਤਾਂ ਨਾਂ ਹੀ ਨਹੀਂ ਲੈਂਦਾ।
ਹੁਣ ਜਿਹੜਾ ਸਿਰਸਾ ਆ, ਇਹ ਦਿੱਲੀ ਬਾਦਲਾਂ ਵੱਲੋਂ, ਕਿਉਂਕਿ ਬਾਦਲਾਂ ਦਾ ਇਹ ਚੇਲਾ ਰਿਹਾ ਸਿਰਸਾ, ਪੰਜਾਬ ਦੇ ਵਿੱਚ ਵੀ ਇਹ ਜਦੋਂ ਬਾਦਲਾਂ ਦੀ ਸਰਕਾਰ ਸੀਗੀ 2016 ਦੇ ਵਿੱਚ, ਇਹਨੂੰ ਪੰਜਾਬ ਦਾ ਸੁਖਬੀਰ ਬਾਦਲ ਦਾ ਐਡਵਾਈਜ਼ਰ ਲਾਇਆ ਹੋਇਆ ਸੀਗਾ ਸੁਖਬੀਰ ਬਾਦਲ ਨੇ ਇਹਨੂੰ ਆਪਣਾ ਪੋਲੀਟੀਕਲ ਸਲਾਹਕਾਰ, ਤੇ ਇਹਨੂੰ ਕੈਬਨਿਟ ਮਿਨਿਸਟਰੀ ਦੇ ਅਹੁਦੇ ਦਿੱਤੇ ਹੋਏ ਸੀਗੇ ਸੁਖਬੀਰ ਬਾਦਲ ਨੇ, ਯਾਨੀ ਲੁਟਾਈ ਕਰਵਾਈ ਪੰਜਾਬ ਦੀ। ਅੱਜ ਜਿਵੇਂ ਹੁਣ ਕੇਜਰੀਵਾਲ ਤੇ ਭਗਵੰਤ ਮਾਨ ਉਹਨੀ ਕਰ ਰਹੇ ਨੇ ਨਾ, ਜਿਵੇਂ ਦਿੱਲੀ ਦੀ ਖੁਸ਼ਾਮਦੀ, ਉਵੇਂ ਸੁਖਬੀਰ ਬਾਦਲ ਨੇ ਇਹਨੂੰ ਦੱਸੋ ਐਡਵਾਈਜ਼ਰ ਲਾ ਕੇ ਪੰਜਾਬ ਦਾ, ਤੇ ਇਹਨੂੰ ਅਹੁਦੇ ਸਾਰੇ ਕੈਬਨਿਟ ਮਿਨਿਸਟਰੀ ਵਾਲੇ ਅਹੁਦਾ ਦੇ ਕੇ ਤੇ ਉਹਦੇ ਬੈਨੀਫਿਟ ਦਿੱਤੇ ਸਾਰੇ। ਇਹੋ ਜਿਹੇ ਠੱਗ ਬੰਦੇ ਨੇ ਇਹ, ਠੀਕ ਹੈ। ਦਿੱਲੀ ਕਮੇਟੀ ਦਾ ਇਹ ਪ੍ਰਧਾਨ ਰਿਹਾ ਆ, ਤੇ ਉਸ ਦੌਰਾਨ ਹੁਣ ਪਤਾ ਹੀ ਆਪਾਂ ਨੂੰ ਕੀ ਕਰਦੇ ਨੇ ਇਹ, ਨਾ ਕੋਈ ਇਹਨਾਂ ਨੂੰ ਪੁੱਛਣ ਵਾਲਾ ਵੀ ਬਜਟ ਜਿੰਨਾ ਹੈਗਾ ਪੈਸਾ, ਜਿੰਨੀ ਆਮਦਨ ਹੈਗੀ ਆ ਗੁਰਦੁਆਰਿਆਂ ਨੂੰ, ਉਹ ਲੱਗਦੀ ਜਿਹੜੀ ਲੱਗਦੀ ਸੋ ਲੱਗਦੀ ਆ, ਤੇ ਖਾਂਦੇ ਇਹ ਵੱਧ ਨੇ। ਤੇ ਇਹਦੇ ਉੱਤੇ ਇਹਦੇ ਵਿਰੋਧੀਆਂ ਨੇ ਦਿੱਲੀ ਕਮੇਟੀ ਦੇ ਵਿੱਚ ਜਿਹੜੀ ਵੀ ਇਹਨਾਂ ਦੇ ਖਿਲਾਫ ਚੋਣਾਂ ਲੜਦੇ ਨੇ, ਉਹਨਾਂ ਨੇ ਕੇਸ ਕੀਤਾ ਕੋਰਟ ਦੇ ਵਿੱਚ ਵੀ ਇਹ ਪੈਸੇ ਖਾ ਗਿਆ, ਘਪਲਾ ਕਰ ਗਿਆ ਇੰਨਾ ਸਿਰਸਾ। 2021 ਚ FIR ਹੋਈ ਇਹਦੇ ਤੇ, ਇਹ ਬੰਦਾ ਰੂਪੋਸ਼ ਹੋ ਗਿਆ। ਇਹ 2021 ਦੀਆਂ ਗਰਮੀਆਂ ਦੀ ਗੱਲ ਆ। ਤੇ ਉਹ ਤੋਂ ਕੁਝ ਮਹੀਨੇ ਬਾਅਦ 2021 ਦਸੰਬਰ ਦੇ ਵਿੱਚ ਇਹ ਬੰਦਾ ਆਪਣੇ ਗਲ ਦੇ ਵਿੱਚ ਆ BJP ਵਾਲਾ ਸਾਫਾ ਪਵਾ ਲੈਂਦਾ ਹੈ, ਅਕਾਲੀ ਦਲ ਛੱਡ ਕੇ ਤੇ BJP join ਕਰ ਲੈਂਦਾ। ਤੇ ਫਿਰ ਉੱਥੇ ਜਾ ਕੇ ਤੁਹਾਨੂੰ ਪਤਾ ਹੀ ਆ, washing powder Modi, washing powder ਆਪਾਂ ਕਹਿ ਲਈਏ BJP, ਉੱਥੇ ਜਾ ਕੇ ਇਹ ਪਾਕ ਸਾਫ ਹੋ ਗਿਆ। ਐਡਾ ਇਹ ਡਰਪੋਕ ਬੰਦਾ ਹੈ ਸਿਰਸਾ, ਠੀਕ ਹੈ, ਲੋਕਾਂ ਦੇ ਪੈਸੇ ਖਾਣ ਵਾਲਾ ਇਹ ਪਰਿਵਾਰ ਆ। ਤੇ ਲਾਹਨਤ ਇਸ ਬੰਦੇ ਨੂੰ ਪਾਓ ਜਿਹੜਾ ਇੱਥੋਂ ਕੈਨੇਡਾ ਤੋਂ ਜਾ ਕੇ, ਜੇ ਤੂੰ ਅਸਲੇ ਦਾ ਹੋਇਆ ਤਾਂ ਉੱਥੇ ਹੀ ਰਹੀਂ ਹੁਣ, ਮੁੱਛੜ ਖੁੰਡੀਆਂ ਮੁੱਛਾਂ ਵਾਲਿਆ, ਕੁੰਡਲੀਆਂ ਮੁੱਛਾਂ ਵਾਲਿਆ, ਸੌਰੀ, ਇੱਥੇ ਨਾ ਆਈ। ਜੇ ਤੇਰਾ ਬਹੁਤ ਵਧੀਆ ਸਿਰਸਾ, ਬਹੁਤ ਵਧੀਆ, ਇੱਥੇ ਤੂੰ ਖੇਹ ਖਾਣਾ ਉਹਨਾਂ ਕੈਨੇਡਾ ਦੇ ਵਿੱਚ ਹੈਂ, ਇੱਥੇ ਆ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਤੁਸੀਂ। ਤੇ ਜਿਹੜੇ ਵੀਰ ਭੈਣ ਭਰਾ ਇਹਦੇ ਰੇਡੀਓ ਸੁਣਦੇ ਨੇ, ਇਹਨੂੰ ਲਾਹਨਤਾਂ ਪਾਓ ਵੀ ਜੇਕਰ ਸਪੋਰਟ ਕਰਨੀ ਹੈ ਕੋਈ, ਤੈਨੂੰ ਚੱਜ ਸਵਾਦ ਦਾ ਉੱਥੇ ਬੰਦਾ ਨਹੀਂ ਲੱਭਿਆ ਸਪੋਰਟ ਕਰਨ ਵਾਸਤੇ। ਠੱਗਾਂ ਦੀ ਤੂੰ ਸਪੋਰਟ ਕਰ ਰਿਹਾ ਹੈ, ਬੇਵਕੂਫ ਬਣਾ ਰਿਹਾ ਤੂੰ ਲੋਕਾਂ ਨੂੰ, ਬਣਦਾ ਤੂੰ ਬੜਾ ਸਿੱਖ ਬਣਦਾ ਹੈ ਆਪਣੇ ਆਪ ਦੇ ਵਿੱਚ। ਫਿਰ ਇਹ ਹੋਰ ਕਹਿੰਦਾ ਵੀ ਅਖੇ ਸਿਰਸਾ ਸਾਹਿਬ ਨੇ ਉਹ ਜਿਹੜਾ ਕਿਸਾਨ ਅੰਦੋਲਨ ਦੇ ਵਿੱਚ 26 ਜਨਵਰੀ ਵਾਲੀ ਘਟਨਾ ਸੀਗੀ, ਜਿੱਥੇ ਇਹਦਾ ਨਿਸ਼ਾਨ ਸਾਹਿਬ ਝੁਲਾਤਾ ਸੀਗਾ ਆਪਣੇ ਜਾ ਕੇ ਉੱਥੇ ਲਾਲ ਕਿਲੇ ਤੇ, ਅਖੇ ਸਿਰਸਾ ਸਾਹਿਬ ਨੇ, ਇਹਦੇ ਸਿਆਸੀ ਬਾਪ ਨੇ ਆਪਣੇ ਛਡਾਇਆ ਹੈਗਾ ਉਹਨੂੰ ਦੀਪ ਸਿੱਧੂ ਨੂੰ ਤੇ ਲੱਖੇ ਸਿਧਾਣੇ ਨੂੰ। ਉਹ ਭਰਾਵੋ, ਅੱਗ ਵੀ ਪਹਿਲਾਂ ਸਿਰਸੇ ਦੀ ਪਾਰਟੀ ਨੇ ਲਾਈ ਆ। ਜਿਹੜੇ ਖੇਤੀ ਕਾਨੂੰਨ ਨੇ ਉਹ ਸਿਰਸੇ ਦੀ ਪਾਰਟੀ ਨੇ ਪਾਸ ਕੀਤੇ ਸੀਗੇ ਬਿਨਾਂ ਡਿਸਕਸ਼ਨ ਤੋਂ, ਡਿਬੇਟ ਤੋਂ ਪਾਰਲੀਮੈਂਟ ਦੇ ਵਿੱਚ ਹੈ। ਕਿਸਾਨਾਂ ਨੇ ਉੱਥੇ ਸਵਾ ਸਾਲ ਜਾ ਕੇ ਪਹਿਲਾਂ 2-2.5 ਮਹੀਨੇ ਪੰਜਾਬ ਦੇ ਵਿੱਚ ਸ਼ੰਭੂ ਬਾਰਡਰ ਤੇ, ਫਿਰ ਦਿੱਲੀ ਜਾ ਕੇ ਮਕਾਨ ਦਿੱਤੀ ਮੋਦੀ ਦੀ, ਤੇ ਫਿਰ ਮੋਦੀ ਨੇ ਉਹ ਕਾਨੂੰਨ ਵਾਪਸ ਲਏ ਨੇ। ਹੈਂ, ਜੇ ਉਹ ਕਾਨੂੰਨ, ਜੇ ਤੇਰਾ ਇੰਨਾ ਹੀ ਸਿਰਸਾ ਮਸਲੇ ਹੱਲ ਕਰਾਉਂਦਾ ਆ ਤੇ ਕਹਿੰਦਾ ਜਾ ਕੇ ਮੋਦੀ ਨੂੰ ਵੀ ਕਾਨੂੰਨ ਵਾਪਸ ਲੈ। ਕਾਨੂੰਨ ਵਾਪਸ ਲੈਣ ਤੋਂ ਪਹਿਲਾਂ ਇਹ ਨਹੀਂ, ਖੈਰ ਜੁਆਇਨ ਤਾਂ ਇਹਨੇ ਬਾਅਦ ਚੋਂ ਕੀਤੀ ਆ, ਕਾਨੂੰਨ ਇੱਧਰੋਂ ਵਾਪਸ ਲਏ ਨੇ ਮੋਦੀ ਨੇ ਤੇ ਨਾਲ ਇਹਨੇ ਪਾਰਟੀ ਜੁਆਇਨ ਕੀਤੀ ਹੈ ਦਸੰਬਰ, ਕਾਨੂੰਨ ਉਹਨੇ ਨਵੰਬਰ 21 ਚ ਵਾਪਸ ਲਏ ਨੇ। ਪਰ ਇਹੋ ਜਿਹੀ ਪਾਰਟੀ 'ਚ ਗਿਆ ਕਾ ਤੇ ਇਹ ਸਿਰਫ ਬਚਣ ਵਾਸਤੇ। ਹੁਣ ਤੁਸੀਂ ਜਾਣੀ ਪਹਿਲਾਂ ਅੱਗ ਲਾਈ ਖੇਤੀ ਕਾਨੂੰਨ ਪਾਸ ਕਰਕੇ ਤੇ ਫਿਰ ਉਹਨੂੰ ਬੁਝਾਤਾ ਵੀ ਵਾਪਸ ਲੈ ਲਏ, ਬੱਲੇ ਉਹ ਤੁਹਾਡੇ, ਤੇ ਮੁੰਡੇ ਉਹ ਛੁਡਾ ਤੇ ਦੀਪ ਸਿੱਧੂ ਤੇ ਲੱਖਾ ਸਿਧਾਣਾ। ਲਾਹਨਤਾਂ ਪਾਓ ਇਹਨੂੰ, ਬਾਈਕਾਟ ਕਰੋ ਇਹਦੇ ਜਿੰਨੇ ਵੀ ਐਡਾਂ ਇਹ ਦਿੰਦਾ, ਜਦ ਤੱਕ ਇਹ ਸਿਆਸੀ ਜਮਾਤ ਦੀ ਕੁੱਛੜ ਚੋਂ ਬਾਹਰ ਨਹੀਂ ਆਉਂਦਾ ਜੋਤੀ ਮਾਨ ਜਿਹਾ, ਉਦੋਂ ਤੱਕ ਇਹਦੇ ਰੇਡੀਓ ਦਾ ਬਾਈਕਾਟ ਕਰੋ। ਬਹੁਤ ਬਹੁਤ ਧੰਨਵਾਦ।